Peera Fakira Di Nagri channel ਤੇ ਅੱਜ ਬਵੰਜਾ ਭੈਰਵਾਂ ਦਾ ਜੋ ਕਿ ਜੰਜੀਰਾ ਸ਼ਾਬਰ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਦੋਸਤੋ, ਇੱਕ ਹੀ ਸ਼ਬਦ ਦੇ ਨਾਲ, ਇੱਕ ਹੀ ਮੰਤਰ ਦੇ ਨਾਲ, ਇੱਕ ਹੀ ਪਾਠ ਦੇ ਨਾਲ ਬਵੰਜਾ ਭੈਰੋ ਸਿੱਧ ਹੋ ਸਕਦੇ ਨੇ। ਲੇਕਿਨ ਇਹਨਾਂ ਨੂੰ ਸਿੱਧ ਕਰਨ ਦੇ ਲਈ ਮਿਹਨਤ ਤਾਂ ਜ਼ਰੂਰ ਆਵੇਗੀ, ਪਰ ਜੇ ਇਹਨੇ ਇਸ ਮੰਤਰ ਦੇ ਨਾਲ ਬਵੰਜਾ ਭੈਰਵਾਂ ਨੂੰ ਸਿੱਧ ਕਰ ਲਿਆ ਤਾਂ ਉਹਦੇ ਅੱਗੇ ਕੋਈ ਵੀ ਕੰਮ ਅੜਦਾ ਨਹੀਂ। ਖਾਸ ਕਰਕੇ ਜਿਹੜੇ ਗੱਦੀ ਦਾ ਕੰਮ ਕਰਦੇ ਨੇ, ਉਹਨਾਂ ਲਈ ਤਾਂ ਇਹ ਬਹੁਤ ਹੀ ਲਾਹੇਵੰਦ ਹੈ। ਇਸ ਮੰਤਰ ਦੇ ਨਾਲ ਉਹ ਕਿਸੇ ਵੀ ਵੱਡੇ ਤੋਂ ਵੱਡੇ, ਅੜਿਓ ਤੋਂ ਅੜਿਓ ਕੰਮ ਨੂੰ ਹੱਥ ਪਾ ਕੇ ਕਰ ਸਕਦੇ ਨੇ। ਇਸ ਜੰਜੀਰੇ ਮੰਤਰ ਦੇ ਨਾਲ ਤੁਸੀਂ ਮੰਤਰ ਕੇ ਜਲ ਵੀ ਦੇ ਸਕਦੇ ਆ, ਬਣਾ ਕੇ ਧਾਗਾ ਵੀ ਕਿਸੇ ਨੂੰ ਦੇ ਸਕਦੇ ਆ। ਇਸ ਜੰਜੀਰੇ ਮੰਤਰ ਦੇ ਨਾਲ ਬਹੁਤ ਵੱਡੇ ਵੱਡੇ ਅੜੇ ਵੱਡੇ ਕੰਮ ਹੋਣਗੇ। ਕਿਸੇ ਦਾ ਕਾਰੋਬਾਰ ਨਹੀਂ ਚੱਲਦਾ, ਕਿਸੇ ਦਾ ਕੰਮ ਨਹੀਂ ਚੱਲਦਾ, ਕਿਤੇ ਕੋਈ ਭੂਤ ਪ੍ਰੇਤ ਲੱਗਿਆ ਲਗਾਇਆ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ, ਹਰ ਇੱਕ ਪ੍ਰੋਬਲਮ ਨੂੰ ਇਹ ਹੱਲ ਕਰ ਸਕਦਾ ਹੈ, ਜੇਕਰ ਨੇਕ ਨੀਤੀ ਦੇ ਨਾਲ ਇਹਨੂੰ ਆਪਾਂ ਸਿੱਧ ਕਰ ਲੈਂਦੇ ਹਾਂ। ਸੋ ਉਸ ਤੋਂ ਪਹਿਲਾਂ ਸਿੱਧ ਕਰਨੇ ਦੀ ਵਿਧੀ ਜੋ ਹੈ ਉਹ ਇਸ ਤਰ੍ਹਾਂ ਹੈ ਕਿ ਕਿਸੇ ਵੀ ਸ਼ਨੀਵਾਰ ਤੋਂ ਸ਼ੁਰੂ ਕਰ ਸਕਦੇ ਹਾਂ। ਜੇ ਇੱਕ ਰਾਤ ਦੇ ਵਿੱਚ ਸਿੱਧ ਕਰਨਾ ਹੋਵੇ ਜਾਂ ਇੱਕ ਟਾਈਮ ਦੇ ਵਿੱਚ ਸਿੱਧ ਕਰਨਾ ਹੋਵੇ, ਉਹ ਇਹ ਆ ਕਿ ਚੰਦਰ ਗ੍ਰਹਿਣ ਦੇ ਵਿੱਚ ਵੀ ਕਰ ਸਕਦੇ ਹਾਂ, ਸੂਰਜ ਗ੍ਰਹਿਣ ਦੇ ਵਿੱਚ ਵੀ ਕਰ ਸਕਦੇ ਹਾਂ, ਹੋਲੀ 'ਤੇ ਵੀ ਕਰ ਸਕਦੇ ਹਾਂ ਅਤੇ ਨਾਲ ਦੀ ਨਾਲ ਦੀਵਾਲੀ ਦੀ ਰਾਤ ਨੂੰ ਵੀ ਕਰ ਸਕਦੇ ਹਾਂ। ਜੇ ਆਪਾਂ ਹੁਣ ਉਂਝ ਕਰਨਾ ਹੋਵੇ ਤਾਂ ਘੱਟ ਤੋਂ ਘੱਟ ਇਕਤਾਲੀ ਦਿਨ ਦਾ ਸਮਾਂ ਲੱਗੇਗਾ। ਇਕਤਾਲੀ ਦਿਨ ਹੀ ਇਸ ਦਾ ਜਾਪ ਦੋ ਤਿੰਨ ਮਾਲਾ ਕਰਨੀਆਂ ਪੈਣਗੀਆਂ ਰੋਜ਼ਾਨਾ। ਜਿੰਨੀਆਂ ਵੀ ਮਾਲਾ ਤੁਸੀਂ ਇੱਕ ਸਮੇਂ ਸ਼ੁਰੂ ਕਰ ਲਈਆਂ, ਉਨੀਆਂ ਮਾਲਾ ਹੀ ਰੱਖਣੀਆਂ। ਕਿਸੇ ਵੀ ਸ਼ਨੀਵਾਰ ਤੋਂ ਇਹਨੂੰ ਸ਼ੁਰੂ ਕਰ ਸਕਦੇ ਹਾਂ, ਜਿਹਦੇ ਵਿੱਚ ਤਿੰਨ ਜਾਂ ਚਾਰ ਮਾਲਾ ਦਾ ਜਾਪ ਜ਼ਰੂਰੀ ਹੋਵੇਗਾ। ਸੋ ਸ਼ੁਰੂ ਕਰਨੇ ਦੇ ਲਈ ਸਮਾਨ ਕਿਹੜਾ ਕਿਹੜਾ ਚਾਹੀਦਾ ਆਪਾਂ ਨੂੰ, ਕੀ ਕੀ ਕਰਨਾ, ਕਿੱਦਾਂ ਕਿੱਦਾਂ ਇਸ ਨੂੰ ਚਲਾਉਣਾ ਹੈ। ਸੋ ਸਮਾਨ ਜੋ ਜੋ ਚਾਹੀਦਾ ਉਹ ਇਸ ਤਰ੍ਹਾਂ ਹੈ ਕਿ ਸਭ ਤੋਂ ਪਹਿਲਾਂ ਜਿੱਥੇ ਆਪਾਂ ਸ਼ਨੀਵਾਰ ਤੋਂ ਸ਼ੁਰੂ ਕਰਾਂਗੇ ਇਸ ਮੰਤਰ ਨੂੰ ਜਾਪ ਕਰਨਾ, ਦਿਨ ਦੇ ਟਾਈਮ ਭੈਰੋਂ ਬਾਬਾ ਜੀ ਦੇ ਮੰਦਿਰ ਦੇ ਵਿੱਚ ਜਾ ਕੇ ਇੱਕ ਵਧੀਆ ਦੇਸੀ ਦਾਰੂ ਦਾ ਲੈ ਕੇ ਜਾਣਾ ਹੈ, ਜੋ ਕਿ ਚੜਾਉਣਾ ਹੈ। ਪੰਜ ਬੂੰਦੀ ਦੇ ਲੱਡੂ ਲਿਜਾਣੇ ਨਾਲ, ਇੱਕ ਮਿੱਠਾ ਪਾਨ, ਸੱਤ ਲੌਂਗ, ਸੱਤ ਇਲਾਇਚੀਆਂ, ਇੱਕ ਕਾਲੇ ਰੰਗ ਦਾ ਕੱਪੜਾ ਲੈਣਾ ਤੇ ਇੱਕ ਸਰ੍ਹੋਂ ਦੇ ਤੇਲ ਦੇ ਨਾਲ ਇੱਕ ਚਮੁਖੀਆ ਚਿਰਾਗ ਭੈਰੋਂ ਬਾਬਾ ਜੀ ਦੇ ਮੰਦਰ ਦੇ ਵਿੱਚ ਜਗਾ ਕੇ ਆਉਣਾ। ਦੋਸਤੋ, ਇਹ ਸਾਰਾ ਸਮਾਨ ਦੇ ਕੇ ਆ ਕੇ ਆਪਾਂ ਨੇ ਜਾਪ ਸ਼ੁਰੂ ਕਰਨਾ ਸ਼ਨੀਵਾਰ ਤੋਂ ਸ਼ਨੀਵਾਰ। ਹਰ ਸ਼ਨੀਵਾਰ ਦੋ ਲੱਡੂ ਚੜ੍ਹਾ ਸਕਦੇ ਹਾਂ ਔਰ ਆਖਰੀ ਸ਼ਨੀਵਾਰ ਫੇਰ ਇਸੇ ਤਰ੍ਹਾਂ ਸਾਰਾ ਸਮਾਨ ਹੀ ਭੈਰੋਂ ਬਾਬਾ ਦੇ ਮੰਦਰ ਦੇ ਵਿੱਚ ਜਾ ਕੇ ਚੜ੍ਹਾਉਣਾ ਹੈ। ਸੋ ਦੋਸਤੋ, ਇਕਾਂਤ ਕਮਰੇ ਦੇ ਵਿੱਚ ਇਕਤਾਲੀ ਦਿਨ ਹੀ ਜਾਪ ਕਰਨਾ, ਜਿੱਥੇ ਕੋਈ ਬਾਹਲਾ ਕੋਈ ਆਉਂਦਾ ਜਾਂਦਾ ਨਹੀਂ ਚਾਹੀਦਾ। ਕਮਰਾ ਸਾਫ਼ ਸੁਥਰਾ ਹੋਣਾ ਚਾਹੀਦਾ। ਆਪ ਕਾਲਾ ਆਸਣ, ਕਾਲੇ ਵਸਤਰ ਪਹਿਨ ਕੇ ਕਾਲੀ ਹਕੀਕਾਂ ਹਕੀਕੀ ਮਾਲਾ ਤੇ ਜਾਪ ਕਰਨਾ। ਭੈਰੋਂ ਬਾਬਾ ਜੀ ਦਾ ਚਿਰਾਗ ਜਗਾ ਕੇ ਧੂਫ ਬੱਤੀ ਅਗਰਬੱਤੀ ਲਾ ਕੇ ਤੇ ਔਰ ਆਪਣੇ ਆਪ ਨੂੰ ਕੀਲ ਮੰਤਰ ਦੇ ਨਾਲ ਕੀਲ ਕੇ ਰੋਜ਼ ਬੈਠਣਾ ਹੈ। ਸੋ ਦੋਸਤੋ, ਹੁਣ ਆਪਾਂ ਉਸ ਸ਼ਬਦ ਵੱਲ, ਉਸ ਮੰਤਰ ਵੱਲ ਚੱਲੀਏ ਕਿ ਉਹ ਮੰਤਰ ਹੈ ਕੀ ਜਿਹਦੇ ਨਾਲ ਇਕਤਾਲੀ ਦਿਨ ਜਾਪ ਕਰਨੇ ਦੇ ਨਾਲ ਬਵੰਜਾ ਭੈਰੋਂ ਸਿੱਧ ਹੋ ਜਾਣਗੇ। ਓਮ ਨਮੋ ਆਦੇਸ਼ ਗੁਰੂ ਜੀ ਕਾ ਆਦੇਸ਼। ਕਾਲਾ ਭੈਰੋਂ, ਗੋਰਾ ਭੈਰੋਂ, ਭੈਰੋਂ ਫਟਕ, ਭੈਰੋਂ ਫਟਕ ਭੈਰੋਂ, ਭੈਰੋਂ ਖੇਤਰਪਾਲ, ਭੈਰੋਂ ਅਗਨੀ ਬਤਾਲ, ਭੈਰੋਂ ਕੰਕਾਲ ਭੈਰੋਂ, ਕ੍ਰੋਧ ਭੈਰੋਂ, ਜਲ ਭੈਰੋਂ, ਸ਼ਮਸ਼ਾਨ ਭੈਰੋਂ, ਭੈਰੋਂ ਹੈ ਮੇਰੇ ਰੰਗ ਬਰੰਗੇ, ਬਾਵਨ ਭੈਰੋਂ ਹੈ ਮੇਰੇ ਮਤਵਾਲੇ। पैरों में घुंघरू बांध कर नृत्य करते, मांस मदिरा का सेवन करते, पैरों का सोटा है मतवाला, भूत प्रेत चुड़ैल ਇੱਲ ਬਲਾ ਤੇ ਭਾਰੀ ਪੈਂਦਾ, ਮਾਰ ਮਾਰ ਕਰ ਧਾੜ ਕਰਤਾ, ਭੂਤ ਨੂੰ ਭਗਾਤਾ, ਆਪਣੇ ਭਗਤੋਂ ਕੀ ਰਕਸ਼ਾ ਕਰਤਾ। बावन भैरों की सेना चले। बावन भैरों की सेना में कौन कौन सी शक्तियां चले? ਇੱਕ ਲੱਖ ਚੌਵੀ ਹਜ਼ਾਰ ਪੀਰ ਪੈਗੰਬਰ ਚੱਲੇ, ਚੌਂਸਠ ਜੋਗਣੀ ਚੱਲੇ, ਬਤਾਲ ਚੱਲੇ, ਜਿੰਨ ਜਿੰਨ ਜਨਾਤ ਚੱਲੇ, ਪਰੀਆਂ ਚੱਲੇ, ਮੁਵੱਕਲ ਚੱਲੇ, ਜੋ ਰਸਤੇ ਕਾ ਪ੍ਰੇਤ ਚੱਲੇ, ਸ਼ਮਸ਼ਾਨ ਕਾ ਪ੍ਰੇਤ ਚੱਲੇ, ਅੰਦਰ ਕਾ ਚਲੇ, ਬਾਹਰ ਕਾ ਚਲੇ, ਹਰ ਤਿਲਿਸਮੀ ਤਾਕਤੋਂ ਕੋ ਲੈ ਕੇ ਚਲੇ, ਆਪਣੀ ਚੌਂਕੀ ਬਿਠਾਤੇ ਚਲੇ, ਔਰੋਂ ਕੀ ਚੌਂਕੀ ਉਠਾਤੇ ਚਲੇ, ਆਪਣੀ ਵਿੱਦਿਆ ਚਲਾਤੇ ਚਲੇ, ਔਰੋਂ ਕੀ ਵਿੱਦਿਆ ਬਾਂਧਤੇ ਚਲੇ, ਆਪਣੇ ਕਵਾੜ ਖੋਲਤੇ ਚਲੇ, ਔਰੋਂ ਕੇ ਕਵਾੜ ਬੰਦ ਕਰਤੇ ਚਲੇ, ਆਪਣਾ ਜਾਦੂ ਚਲਾਤੇ ਚਲੇ, ਔਰੋਂ ਕਾ ਜਾਦੂ ਬੰਦ ਕਰਤੇ ਚਲੇ। ਬਾਵਨ ਭੈਰੋਂ ਕੀ ਜੰਜੀਰ ਮੇਂ ਕੌਣ ਕੌਣ ਬੰਧੇ?
ਭੂਤ ਬੰਧੇ, ਪ੍ਰੇਤ ਬੰਧੇ, ਚੁੜੇਲ ਬੰਨੇ, ਡਾਇਨ ਬੰਧੇ, ਮੜ੍ਹੀ ਬੰਧੇ, ਮਸਾਣ ਬੰਧੇ, ਸੂਕੀਆ ਮਸਾਣ ਬੰਧੇ, ਜੋ ਕੀਏ ਕੋ ਬਾਂਧੋ, ਕਰਾਏ ਕੋ ਬਾਂਧੋ, ਨਗਰ ਨਜ਼ਰ ਟੋਟ ਕੋ ਬਾਂਧੋ, ਲਾਗ ਲਪੇਟ ਕੋ ਬਾਂਧੋ, ਉੜਤ ਕੋ ਬਾਂਧੋ, ਅੜੰਤ ਕੋ ਬਾਂਧੋ, ਕੋਟ ਕੋ ਬਾਂਧ, ਚਪੇਟ ਕੋ ਬਾਂਧ, ਖਾਲ ਕੋ ਬਾਂਧ, ਮੁੱਠ ਕੋ ਬਾਂਧ, ਸੁੱਠ ਕੋ ਬਾਂਧ, ਆਪਣੇ ਕੋ ਬਾਂਧ, ਪਰਾਏ ਕੋ ਬਾਂਧ, ਸ਼ਤਰੂ ਕੋ ਬਾਂਧ, ਆਗੇ ਕੋ ਬਾਂਧ, ਪੀਛੇ ਕੋ ਬਾਂਧ, ਉੱਪਰ ਕੋ ਬਾਂਧ, ਨੀਚੇ ਕੋ ਬਾਂਧ। ਇਤਨੇ ਭੈਰੋਂ ਸੰਪੂਰਨ ਭਏ, ਬਾਵਨ ਭੈਰੋਂ ਕੀ ਦੁਹਾਈ ਬਾਚਾ, ਮਹਾਕਾਲ ਕੀ ਦੁਹਾਈ, ਮਾਤਾ ਕਾਲੀ ਕੀ ਦੁਹਾਈ, ਨੌ ਨਾਥ ਚੁਰਾਸੀ ਸਿੱਧੋਂ ਕੀ ਦੁਹਾਈ, ਨਗਰ ਖੇੜੇ ਕੀ ਦੁਹਾਈ, ਮਾਤਾ ਮਸਾਣੀ ਕੀ ਦੁਹਾਈ। ਸ਼ਬਦ ਸਾਚਾ ਪਿੰਡ ਕਾਚਾ, ਦੇਖਾਂ ਬਾਵਨ ਭੈਰੋਂ ਤੇਰੀ ਜੰਜੀਰ ਅਤੇ ਕਲਾਮ ਕਾ ਤਮਾਸ਼ਾ। ਸੱਤੇ ਨਾਮ ਆਦੇਸ਼, ਗੁਰੂ ਕਾ ਆਦੇਸ਼। ਇਹ ਮੰਤਰ ਹੈ ਦੋਸਤੋ। ਇਸ ਮੰਤਰ ਨੂੰ ਪਹਿਲਾਂ ਚੰਗੀ ਤਰ੍ਹਾਂ ਕੰਠ ਕਰਕੇ ਉਸ ਤੋਂ ਬਾਅਦ ਹੀ ਇਸ ਦਾ ਜਾਪ ਤੁਸੀਂ ਸ਼ੁਰੂ ਕਰਨਾ ਹੈ। ਇਸ ਦੇ ਜਾਪ ਸ਼ੁਰੂ ਕਰਨ ਲਈ ਤੁਹਾਨੂੰ ਤੁਹਾਡੇ ਗੁਰੂ ਦੀ ਜ਼ਰੂਰਤ ਪਵੇਗੀ। ਗੁਰੂ ਦੀ ਆਗਿਆ ਦੇ ਨਾਲ ਹੀ ਇਸ ਮੰਤਰ ਨੂੰ ਤੁਸੀਂ ਸਿੱਧ ਕਰਨਾ ਹੈ, ਸਿੱਧ ਕਰ ਸਕਦੇ ਹੋ ਜੇਕਰ ਤੁਹਾਡੇ ਗੁਰੂ ਮਹਾਰਾਜ ਜੀ ਤੁਹਾਨੂੰ ਇਸ ਮੰਤਰ ਨੂੰ ਸਿੱਧ ਕਰਨ ਦੀ ਇਜਾਜ਼ਤ ਦੇ ਰਹੇ ਨੇ। ਸੋ ਦੋਸਤੋ, ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਜਲਦ ਹੀ ਕਿਸੇ ਨਵੇਂ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।